ਰਵਜੋਤ ਜੀ।
ਜੀ ਜੀ ਅ, ਧੰਨਵਾਦ ਸਪੀਕਰ ਸਾਹਿਬ, ਤੁਸੀਂ ਮੈਨੂੰ ਸਮਾਂ ਦਿੱਤਾ। ਸਰ, ਮੈਂ ਇੱਕ ਮਿੰਟ 'ਚ ਹੀ ਆਪਣੀ ਗੱਲ ਰੱਖਣੀ ਚਾਹੂੰਗਾ ਕਿ ਮੈਂ ਸਰ ਅ, ਸੰਤ ਬਲਬੀਰ ਸਿੰਘ ਸੀਚੇਵਾਲ ਜੀ ਨਾਲ ਅ, ਕਾਫੀ ਨੇੜੇ ਤੋਂ ਜੁੜਿਆ, ਕਿਉਂਕਿ ਸਾਡਾ ਮਹਿਕਮਾ ਵੀ ਲੋਕਲ ਬੋਡੀਜ਼ ਆ ਤੇ ਮੈਨੂੰ ਅ, ਸਮਾਂ ਵੀ ਲੱਗਿਆ ਉਹਨਾਂ ਨਾਲ ਬੈਠ ਕੇ ਗੱਲਬਾਤ ਕਰਨ ਦਾ। ਬੁੱਢਾ ਦਰਿਆ ਬਾਰੇ ਅਸੀਂ ਕਿੱਦਾਂ ਉਹਨੂੰ ਆਪਾਂ ਸਾਫ਼ ਕਰਨਾ, ਉਹ ਬੜਾ ਵਧੀਆ ਕੰਮ ਕਰ ਰਹੇ ਨੇ, ਪੂਰਾ ਸਾਡਾ ਸਹਿਯੋਗ ਮਿਲ ਰਿਹਾ। ਤੇ ਮੈਨੂੰ ਬੜਾ ਸਰ ਨਿੱਜੀ ਦੁੱਖ ਹੋਇਆ ਕਿ ਇੱਕ ਸੰਤ ਬਾਰੇ, ਇੱਕ ਉਹ ਸ਼ਖਸੀਅਤ ਬਾਰੇ ਜਿਨ੍ਹਾਂ ਦਾ ਇੰਨਾ ਤਜਰਬਾ ਆ ਵਾਤਾਵਰਨ, ਜਿਨ੍ਹਾਂ ਦੀ ਉਹਨਾਂ ਦੀ ਕੋਈ ਲਾਲਚ ਨਹੀਂ ਹੈਗੀ। ਲਾਲਚ ਸਿਰਫ ਇਹ ਹੈ ਕਿ ਵਾਤਾਵਰਨ ਦੀ ਕਿੱਦਾਂ ਸੰਭਾਲ ਹੋਵੇ, ਵਾਤਾਵਰਨ ਦਾ ਕਿੱਦਾਂ ਰੱਖ ਰਖਾਵ ਹੋਵੇ ਤੇ ਉਹਨੂੰ ਕਿੱਦਾਂ ਸੁਰੱਖਿਅਤ ਕੀਤਾ ਜਾਵੇ। ਤੇ ਮੈਂ ਸਮਝੂਗਾ ਕਿ ਉਹ ਉਸ ਨਗਰੀ ਚੋਂ ਆਉਂਦੇ ਨੇ ਜਿੱਥੇ ਸਾਡੇ ਬਾਬਾ ਬਾਬਾ ਜੀ ਗੁਰੂ ਨਾਨਕ ਦੇਵ ਜੀ ਦੀ ਉਹ ਨਗਰੀ ਆ। ਤੇ ਜੋ ਸਾਡੇ ਲੀਡਰ ਆਫ ਆਪੋਜੀਸ਼ਨ ਜੀ ਨੇ ਕਿਹਾ, ਜੋ ਸ਼ਬਦ ਬਦਲੇ ਅ, ਵਰਤੇ ਆ ਉਹਨਾਂ ਵਾਸਤੇ, ਮੈਂ ਕਹੂੰਗਾ ਕਿ ਉਸ ਗੁਰੂ ਦੀ ਨਗਰੀ ਦਾ ਅਪਮਾਨ ਆ, ਪੰਜਾਬ ਦਾ ਅਪਮਾਨ ਆ ਸਰ, ਪੂਰੇ ਦੇਸ਼ ਦਾ ਅਪਮਾਨ ਆ, ਕਿਉਂਕਿ ਉਹ ਇਹ ਨਹੀਂ ਹੈਗੀ ਕਿ ਉਹਨੂੰ ਹਿੰਦੁਸਤਾਨ 'ਚ ਜਾਣਦੇ ਨੇ ਸਰ, ਉਹ world world famous environmental personality ਹੈ ਸਰ। ਇਨਵਾਇਰਨਮੈਂਟਲ ਹੀਰੋ ਦੇ ਨਾਂ ਤੇ ਸਰ ਉਹਨੂੰ ਜਾਣਿਆ ਜਾਂਦਾ। ਤੁਸੀਂ ਸਰਚ ਵੀ ਕਰੋਗੇ ਗੂਗਲ ਤੇ, ਤੇ ਐਜ਼ ਇਨਵਾਇਰਨਮੈਂਟਲ ਹੀਰੋ ਤੇ ਸਰ ਉਹ ਉਹਨਾਂ ਦਾ ਨਾਂ ਚੱਲਦਾ ਹੈਗਾ। ਤੇ ਮੈਂ ਇੱਕ ਗੱਲ ਹੋਰ ਸਦਨ ਵਿੱਚ ਮੈਂ ਸਦਨ 'ਚ ਰੱਖਣਾ ਚਾਹੂੰਗਾ ਕਿ ਸਿੰਸ ਪ੍ਰਤਾਪ ਸਿੰਘ ਬਾਜਵਾ ਜੀ ਉਹ ਲੀਡਰ ਆਫ ਆਪੋਜੀਸ਼ਨ ਨੇ, ਉਹ ਉਹ ਜਦੋਂ ਵੀ ਹਾਊਸ 'ਚ ਆਉਣ, ਉਹ ਕਲੀਅਰ ਕਰਨ ਜਿਹੜਾ ਉਹਨਾਂ ਦਾ ਆਪਣੇ ਲਫ਼ਜ਼ ਜਿਹੜਾ ਬਿਆਨ ਸੀਗਾ ਉਹ ਆਪਣਾ ਇੰਡੀਵਿਜੂਅਲ ਸੀ, ਕਿਉਂਕਿ ਉਹ since he represent Congress Party sir, leader of house ਨੂੰ, ਲੀਡਰ ਆਫ ਆਪੋਜੀਸ਼ਨ ਨੂੰ ਰਿਪਰੈਜ਼ੈਂਟ ਕਰਦੇ ਨੇ ਕਿ ਕਾਂਗਰਸ ਪਾਰਟੀ ਦਾ ਸੀਗਾ। ਇਹ ਮੈਂ ਜ਼ਰੂਰ ਮਤਲਬ ਕਿ ਉਹਨਾਂ ਕੋਲ ਸਰ ਜਵਾਬ ਲੈਣਾ ਚਾਹੂੰਗਾ ਜਦੋਂ ਵੀ ਆਉਣਗੇ ਸਰ। ਧੰਨਵਾਦ ਸਰ ਸਮਾਂ ਦੇਣ ਲਈ ਜੀ।
Thank you.